ਮਿੱਤਰੋ, ਕਾਫੀ ਮੇਰੇ ਵੀਰ ਭਰਾਵਾਂ ਦੇ ਮੈਨੂੰ ਫੋਨ ਆ ਰਹੇ ਸੀ, ਕਾਫੀ ਮੇਰੇ ਵੀਰ ਭਰਾ ਮੈਨੂੰ ਕਹਿ ਰਹੇ ਸੀ ਕਿ ਬਾਈ ਜੀ, ਆਪਾਂ ਨੁਕਰੀ ਬਛੇਰੀ ਲੈਣੀ ਆ ਤੇ ਜੇ ਕੋਈ ਤੁਹਾਡੀ ਨਿਗਾਹ 'ਚ ਵਧੀਆ ਕੋਈ ਬਛੇਰੀ ਹੋਵੇ ਤਾਂ ਆਪਾਂ ਨੂੰ ਦੱਸਿਓ ਜ਼ਰੂਰ। ਤੇ ਲਓ ਜੀ ਮੇਰੇ ਵੀਰ ਭਰਾਵੋ, ਬਹੁਤ ਵਧੀਆ ਤੇ ਸਾਊ ਸੀਲ ਤੇ ਭਾਸਿਰ ਦੀ ਬਛੇਰੀ ਦਿਖਾਉਣ ਲੱਗੇ ਆ। ਤੇ ਸਾਰੀ ਵੀਡੀਓ ਦੇਖਣ ਤੋਂ ਬਾਅਦ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜੇ ਬਛੇਰੀ ਪਸੰਦ ਆਈ ਤਾਂ ਮਾਲਕ ਵੀਰਾਂ ਨਾਲ ਗੱਲਬਾਤ ਕਰ ਲਿਓ। ਤੇ ਨੁਕਰੀ ਬਛੇਰੀ ਹੈ, 8 ਮਹੀਨੇ ਉਮਰ ਦੱਸੀ ਹੈ ਮਾਲਕ ਵੀਰਾਂ ਨੇ, 54 ਪਲੱਸ ਹਾਈਟ ਹੈ ਤੇ ਮਾਂ ਵੀ ਨੁਕਰੀ ਹੈ ਬਛੇਰੀ ਦੀ ਤੇ ਮਾਂ ਦੀ ਹਾਈਟ 63 ਇੰਚ ਦੱਸੀ ਹੈ ਮਾਲਕ ਵੀਰਾਂ ਨੇ। ਤੇ ਰੇਟ ਬਾਈ ਹੋਰੇ 1,50,000 ਕਰਦੇ ਆ, ਬਾਕੀ ਮੌਕੇ ਤੇ ਹੋ ਜਾਊਗਾ। ਸਾਊ ਸੀਲ ਬਛੇਰੀ ਆ ਤੇ ਮਾਨਸਾ ਏਰੀਆ ਬਾਈ ਹੋਰਿਆਂ ਦਾ ਤੇ ਨੰਬਰ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਸ਼ੋਅ ਕੀਤਾ ਹੋਇਆ, ਤੁਸੀਂ ਗੱਲਬਾਤ ਕਰ ਲਿਓ। ਜੇ ਕੋਈ ਮਾੜੀ ਮੋਟੀ ਡਿਟੇਲ ਰਹਿ ਗਈ ਹੋਈ ਤਾਂ ਮਾਲਕ ਵੀਰਾਂ ਨਾਲ ਗੱਲਬਾਤ ਕਰਕੇ ਪੁੱਛ ਲਿਓ ਜੀ। ਤੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ ਜੀ। ਵੀਡੀਓ ਕਰਵਾਉਣ ਲਈ ਆਪਣੇ ਨਾਲ ਸੰਪਰਕ ਕਰ ਸਕਦੇ ਹੋ।